ਚੈਂਪੀਅਨਸ ਵਰਲਡ ਚੰਡੀਗੜ੍ਹ ਵੱਲੋਂ ਇੱਕ ਆਨਲਾਈਨ ਅਬੈਕਸ ਇੰਟਰਨੈਸ਼ਨਲ ਓਲੰਪੀਆਡ ਹੋਇਆ ਸੀ, ਜਿਸ ਦੇ ਵਿੱਚ 10,000 ਤੋਂ ਜ਼ਿਆਦਾ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ। ਇੰਡੀਆ ਤੋਂ ਬਿਨਾਂ ਤਕਰੀਬਨ 10 ਤੋਂ 12 ਕੰਟਰੀਜ਼ ਹੋਰ ਸੀ ਜਿਨ੍ਹਾਂ ਦੇ ਬੱਚੇ ਇਸ ਮੁਕਾਬਲੇ ਵਿੱਚ ਭਾਗ ਲਿੱਤਾ ਆਨਲਾਈਨ। ਮੈਨੂੰ ਇਹ ਦੱਸਦੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਉਸ ਮੁਕਾਬਲੇ ਵਿੱਚ ਟੋਟਲ ਜੋ ਉਹਨਾਂ ਵੱਲੋਂ ਇਨਾਮ ਡਿਕਲੇਅਰ ਕੀਤੇ ਗਏ ਸੀ, 33 ਪ੍ਰਾਈਜ਼ ਸੀ, ਪਰ ਬਠਿੰਡੇ ਜ਼ਿਲ੍ਹੇ ਨੇ ਉਹਦੇ ਵਿੱਚੋਂ 7 ਪ੍ਰਾਈਜ਼ ਲੈ ਕੇ ਆਂਦੇ ਆ। ਓਵਰਆਲ ਕੰਪੀਟੀਸ਼ਨ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਜ਼ਿਲ੍ਹਾ ਬਠਿੰਡਾ ਸਭ ਤੋਂ ਪਹਿਲੇ ਨੰਬਰ ਤੇ ਰਿਹਾ। ਇਹਨਾਂ ਸੱਤ ਦੇ ਵਿੱਚੋਂ 6 ਬੱਚਿਆਂ ਦੀ ਪਹਿਲੀ ਪੋਜੀਸ਼ਨ ਆਈ ਹੈ ਆਪਣੀ ਆਪਣੀ ਕੈਟਾਗਰੀ ਦੇ ਵਿੱਚ ਔਰ ਇੱਕ ਬੱਚੇ ਦੀ ਆਈ ਹੈ ਥਰਡ ਪੋਜੀਸ਼ਨ। ਅੱਜ ਸਾਰੇ ਜੇਤੂ ਬੱਚਿਆਂ ਨੂੰ DC Bathinda ਸ਼੍ਰੀ ਸ਼ੌਕਤ ਅਹਿਮਦ ਪਰੇ ਜੀ ਵੱਲੋਂ ਆਪਣੇ ਦਫ਼ਤਰ ਦੇ ਵਿੱਚ ਉਚੇਚੇ ਤੌਰ ਤੇ ਮਿਲ ਕੇ ਸਨਮਾਨਿਤ ਕੀਤਾ ਗਿਆ ਔਰ ਇਹਨਾਂ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ, ਮੈਥਮੈਟਿਕਲ ਕੈਲਕੂਲੇਸ਼ਨ ਦੇਖ ਕੇ ਉਹ ਵੀ ਬੜੇ ਹੈਰਾਨ ਹੋਏ ਤੇ ਉਹਨਾਂ ਨੇ ਬੱਚਿਆਂ ਨੂੰ ਅੱਗੇ ਵਧਣ ਲਈ ਹੋਰ ਆਸ਼ੀਰਵਾਦ ਵੀ ਦਿੱਤਾ।
ਹਾਂਜੀ, ਕੀ ਨਾਮ ਹੈ?
ਸਾਰਿਆਂ ਨੂੰ ਮੇਰਾ ਨਾਮ ਨਵਿਆ ਹੈ। ਸਾਰਿਆਂ ਨੂੰ ਮੇਰੀ ਪਿਆਰ ਭਰੀ ਨਮਸਤੇ। ਮੈਂ ਇੰਟਰਨੈਸ਼ਨਲ ਲੈਵਲ ਦੇ ਕੰਪੀਟੀਸ਼ਨ ਵਿੱਚ ਫਸਟ ਪੋਜੀਸ਼ਨ ਲਿੱਤੀ ਸੀ। ਅੱਜ ਬਠਿੰਡੇ ਵਿੱਚ DC ਸਾਹਿਬ ਨੇ ਮੈਨੂੰ ਸਨਮਾਨਿਤ ਕੀਤਾ ਹੈ। ਇਸ ਲਈ ਅੱਜ ਮੈਂ ਰਣਜੀਤ ਸਰ ਨੂੰ ਤੇ ਆਪਣੇ ਪੇਰੈਂਟਸ ਨੂੰ, ਪੂਜਾ ਮੈਮ ਨੂੰ, ਸਾਰਿਆਂ ਨੂੰ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਇੰਨਾ ਖੁਸ਼ੀ ਦੇ ਮੌਕੇ ਨੂੰ ਐਕਸਪੀਰੀਅੰਸ ਕਰਨ ਦਾ ਉਹਨਾਂ ਨੇ ਮਤਲਬ ਕਿ ਮੌਕਾ ਦਿੱਤਾ ਹੈਗਾ। ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਕਾਹਦੇ ਕੰਪੀਟੀਸ਼ਨ ਹੋਇਆ ਸੀ? ਕਿੰਨੇ ਕੁ ਬੱਚੇ ਸੀ ਉਹਦੇ ਪਾਰਟ?
10,000 ਬੱਚਿਆਂ ਵਿੱਚੋਂ ਮੈਂ ਫਸਟ ਪੋਜੀਸ਼ਨ ਆਈ ਹੈਗੀ ਹੈ। ਫਿਫਥ ਟਰਮ ਦਾ ਮੈਂ ਪੇਪਰ ਦਿੱਤਾ ਸੀਗਾ ਤੇ ਇੰਟਰਨੈਸ਼ਨਲ ਲੈਵਲ ਤੇ ਕੰਪੀਟੀਸ਼ਨ ਹੋਇਆ ਸੀਗਾ, ਆਨਲਾਈਨ ਹੋਇਆ ਸੀ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ? ਕਿੰਨੀ ਕੁ ਮਿਹਨਤ ਕੀਤੀ ਤੁਸੀਂ ਉਹਦੇ ਲਈ?
ਮਿਹਨਤ ਬਹੁਤ ਹੋਈ ਸੀਗੀ, ਮਤਲਬ ਕਿ ਔਖਾ ਵੀ ਸੀਗਾ, ਮਤਲਬ ਫਿਰ ਵੀ ਇੰਨਾ ਵੱਡੇ ਕੰਪੀਟੀਸ਼ਨ ਤੇ ਜਿੱਤ ਕੇ ਪਹਿਲੀ ਵਾਰ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈਗਾ।
ਮੰਮਾ ਡੈਡੀ ਨੇ ਕਿੰਨੀ ਕੁ ਮਿਹਨਤ ਕੀਤੀ ਇਸ ਵਿੱਚ? ਕਿਹਦੀ ਮਿਹਨਤ ਮੰਨਦੇ ਆ ਇਹਦੇ ਨਾਲ?
ਹਾਂਜੀ, ਮੰਮਾ ਪਾਪਾ ਨੇ ਵੀ ਬਹੁਤ ਮਿਹਨਤ ਕਰਵਾਈ ਸੀਗੀ ਮੈਨੂੰ, ਮਤਲਬ ਕਿ ਕਦੇ ਕਦੇ ਜਦੋਂ ਮਨ ਨਹੀਂ ਕਰਦਾ ਸੀਗਾ, ਉਹਨਾਂ ਨੇ ਮੈਨੂੰ ਪੁਸ਼ ਕੀਤਾ ਸੀਗਾ। ਰਣਜੀਤ ਸਰ ਨੇ ਬਹੁਤ ਮੋਟੀਵੇਟ ਕੀਤਾ ਸੀਗਾ ਕਿ ਇਸ ਕੰਪੀਟੀਸ਼ਨ ਵਿੱਚ ਮੈਂ ਪਾਰਟ ਲਵਾਂ ਤੇ ਪਾਰਟ ਲੈ ਕੇ ਮੈਂ ਜਿੱਤਾਂ, ਕਿ ਉਹਨਾਂ ਨੂੰ ਬਹੁਤ ਪ੍ਰਾਊਡ ਫੀਲ ਹੋਵੇ।
ਤੇ ਜਦੋਂ ਜਿੱਤ ਕੇ ਆਏ, ਮੰਮਾ ਡੈਡੀ ਨੂੰ ਕਿਸ ਤਰ੍ਹਾਂ ਦਾ ਫੀਲ ਹੋਇਆ?
ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਉਹਨਾਂ ਨੇ ਵੀ ਰਣਜੀਤ ਸਰ ਨੂੰ ਧੰਨਵਾਦ ਕੀਤਾ ਕਿ ਤੁਸੀਂ ਸਾਡੇ ਬੱਚੇ ਨੂੰ ਅੱਗੇ ਕੀਤਾ ਹੈਗਾ, ਕਿ ਮੋਟੀਵੇਟ ਕੀਤਾ ਕਿ ਐਡਾ ਵੱਡਾ ਕੰਪੀਟੀਸ਼ਨ ਸਾਡਾ ਬੱਚਾ ਜਿੱਤਿਆ, ਐਡੇ ਵੱਡੇ ਲੈਵਲ ਤੇ ਜਿੱਤਿਆ ਕਿ DC ਸਾਹਿਬ ਤੱਕ ਨੇ ਉਹਨਾਂ ਨੂੰ ਸਨਮਾਨਿਤ ਕੀਤਾ।
ਆ ਪੇਰੈਂਟਸ ਨਾਲ ਤੁਸੀਂ ਆਏ ਬੋਲੋ।
ਸਰ, ਮੇਰਾ ਨਾਮ ਵਿੱਕੀ ਕੁਮਾਰ ਜੀ। ਮੈਂ ਕੇਸ਼ਵ ਗਰਗ ਦਾ ਫਾਦਰ, ਫੋਰਥ ਕਲਾਸ ਦਾ ਸਟੂਡੈਂਟ ਹੈ।
ਕਿਵੇਂ ਲੱਗ ਰਿਹਾ? ਸਭ ਤੋਂ ਪਹਿਲਾਂ ਤਾਂ ਬੱਚੇ ਕਿੰਨੀ ਕੁ ਮਿਹਨਤ ਕੀਤੀ ਬੱਚੇ ਨੇ ਇਸ ਮੁਕਾਮ ਨੂੰ ਜਿੱਤਣ ਲਈ? ਕਿ ਕਾਫੀ ਵੱਡਾ ਮੁਕਾਬਲਾ ਸੀ।
ਨੈਚੁਰਲੀ ਪੇਰੈਂਟਸ ਨੂੰ ਤਾਂ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਕੁਝ ਅਚੀਵ ਕਰਦੇ ਆ। ਮੈਂ ਸਮਝਦਾ ਉਸ ਤੋਂ ਜ਼ਿਆਦਾ ਖੁਸ਼ੀ ਉਹਨਾਂ ਦੇ ਟੀਚਰਸ ਨੂੰ ਹੁੰਦੀ ਹੈ। ਉਹਨਾਂ ਦੀ ਜ਼ਿਆਦਾ ਮਿਹਨਤ ਹੁੰਦੀ ਹੈ ਪੇਰੈਂਟਸ ਨਾਲੋਂ, ਮੈਂ ਸਮਝਦਾ। ਤਾਂ ਜੋ ਅੱਜ ਅਸੀਂ ਇੱਥੇ ਖੜੇ ਹਾਂ, ਸਿਰਫ ਇੰਸਪੈਕਟਰ ਰਣਜੀਤ ਸਰ, ਪੂਜਾ ਮੈਮ, ਉਹਨਾਂ ਦੀ ਬਦੌਲਤ ਖੜੇ ਹਾਂ ਤੇ ਸਾਨੂੰ ਬੜਾ ਅੱਛਾ ਲੱਗ ਰਿਹਾ ਜੀ। Big thanks to Sharp Brain Education, Ranjeet sir and Pooja.
ਕਿੰਨੀ ਮਿਹਨਤ ਕੀਤੀ ਬੱਚੇ ਨੇ? ਤੁਹਾਨੂੰ ਵੀ ਕਾਫੀ ਟਾਈਮ ਸਪੈਂਡ ਕਰਨਾ ਪੈਂਦਾ, ਤੁਹਾਡੀ ਵਾਈਫ ਨੂੰ ਵੀ ਟਾਈਮ ਦੇਣਾ ਪੈਂਦਾ ਬੱਚੇ ਨੂੰ, ਬੱਚੇ ਦੇ ਖਾਣ ਪੀਣ ਦਾ ਵੀ ਧਿਆਨ ਰੱਖਣਾ ਪੈਂਦਾ।
ਨਹੀਂ। ਨਹੀਂ, ਬੱਚੇ ਦੀ ਆਪਦੀ ਮਿਹਨਤ ਹੈ ਜੀ, ਉਹਨਾਂ ਦੀ ਗਾਈਡੈਂਸ, ਟੀਚਰਸ ਦੀ ਗਾਈਡੈਂਸ, ਉਹ ਮੈਂ ਸਮਝਦਾ ਕਿ ਸਭ ਤੋਂ ਇੰਪੋਰਟੈਂਟ ਰੋਲ ਉਹਨਾਂ ਨੇ ਪਲੇ ਕੀਤਾ।
ਕਿੰਨਾ ਟਾਈਮ ਪੜ੍ਹਦੇ ਆ ਬੱਚੇ? ਕਿੰਨਾ ਟਾਈਮ ਦਿੰਦੇ ਹੈਗੇ ਬੱਚੇ?
ਰੈਗੂਲਰ ਪ੍ਰੈਕਟਿਸ ਜ਼ਿਆਦਾ ਨਹੀਂ, ਜਿਵੇਂ ਸਰ ਕਹਿੰਦੇ ਆ ਵੀ ਜੋ ਵੀ ਇਹ 'ਚ ਸ਼ਾਰਪ ਬ੍ਰੇਨ ਦੇ ਵਿੱਚ ਜੋ ਵੀ ਇਨਰੋਲ ਹੁੰਦਾ, ਉਹਨਾਂ ਨੂੰ ਹਾਰਡਲੀ 10 ਮਿੰਟ ਦੀ ਪ੍ਰੈਕਟਿਸ ਮੰਗਦੇ ਆ ਸਰ। ਹਾਰਡ ਚਲੋ ਇਹ ਕੰਪੀਟੀਸ਼ਨ ਸੀ, ਇਹਦੇ ਵਿੱਚ ਇੱਕ ਘੰਟਾ ਮੈਕਸੀ ਟੂ ਮੈਕਸਿਮਮ ਇੱਕ ਘੰਟਾ ਇਹਨੇ ਪ੍ਰੈਕਟਿਸ ਕੀਤੀ ਹੈ ਪੇਸ਼ੈਂਟ ਤੋਂ ਅੱਜ ਸਾਨੂੰ ਇਹ ਰਿਜ਼ਲਟ ਦੇਖਣ ਨੂੰ ਮਿਲਿਆ। Thank you.
Ma'am, ਕੀ ਨਾਮ?
ਬੇਅੰਤ ਕੌਰ ਜੀ।
ਮੈਂ ਕੀ ਕਹਿਣਾ ਚਾਹੂੰਗੀ, ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਬੱਚੇ ਨੂੰ DC ਸਾਹਿਬ ਵੱਲੋਂ ਸਨਮਾਨ ਮਿਲਣਾ, ਪਹਿਲਾਂ ਉਹਨੇ ਪ੍ਰਾਪਤੀ ਕੀਤੀ?
ਹਾਂਜੀ ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਭ ਤੋਂ ਪਹਿਲਾਂ ਸਰ, ਮੈਂ ਰਣਜੀਤ ਗੋਇਲ ਸਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹ ਸਾਨੂੰ, ਮਤਲਬ ਸਾਡੇ ਬੱਚੇ ਨੂੰ ਇੰਨਾ ਜ਼ਿਆਦਾ ਮੋਟੀਵੇਟ ਕਰਦੇ ਹਨ, ਮਤਲਬ ਉਹਦੇ ਕਰਕੇ ਬੱਚਾ ਬਹੁਤ ਜ਼ਿਆਦਾ ਵੀ ਪ੍ਰੈਕਟਿਸ ਕਰਕੇ ਆਪਣੇ ਵਧੀਆ ਨੰਬਰ ਲੈ ਕੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਜੀ।
ਕਿੰਨੀ ਕੁ ਮਿਹਨਤ ਕਰਦੇ ਬੱਚੇ, ਕਿੰਨਾ ਕੁ ਕੀ ਲੱਗਦਾ ਸੀ ਉਦੋਂ ਉਮੀਦ ਹੈਗੀ ਸੀ ਜਦੋਂ ਬੱਚਾ ਗਿਆ ਐਡਾ ਬੜਾ ਕੰਪੀਟੀਸ਼ਨ?
ਹਾਂਜੀ, ਮਿਹਨਤ ਕਾਫੀ ਕੀਤੀ ਹੈ ਸਰ, ਹਾਂਜੀ।
ਤੁਸੀਂ ਕਿੰਨਾ ਕੁ ਧਿਆਨ ਰੱਖਦੇ ਸੀ?
ਬਹੁਤ ਜ਼ਿਆਦਾ ਧਿਆਨ ਰੱਖਿਆ, ਹਾਂਜੀ।